ਆਹ ਦੇਖੋ ਜੀ, ਅੱਜ ਇੰਦਰ ਦੇਵਤਾ ਕਿੰਨਾ ਦਿਆਲ ਹੋਇਆ ਹੋਇਆ। ਸਾਉਣ ਲੰਘਾਤਾ ਸੁੱਕਾ। ਆਹ ਭਾਦੋਂ ਦੇ ਆਖਰੀ ਦਿਨਾਂ 'ਚ ਆ ਕੇ ਤਹਿ ਲਾਈ ਪਈ ਆ, ਪਾਣੀ ਗੋਡੇ ਗੋਡੇ ਚੜ੍ਹਿਆ ਪਿਆ ਪਿੰਡਾਂ 'ਚ। ਆਹ ਦੇਖੋ ਲੋਕ ਵਿਚਾਰੇ ਦੁੱਧ ਕਿਵੇਂ ਪਾਉਣ ਆ ਰਹੇ ਨੇ। ਸਕੂਟਰੀ ਦੇਖ ਲਓ ਕਿੰਨੀ, ਤੁਸੀਂ ਦੇਖ ਲਓ ਡੁੱਬੀ ਹੋਈ ਆ। ਟਾਇਰ ਡੁੱਬੇ ਹੋਏ ਨੇ ਸਕੂਟਰੀ ਦੇ ਪੂਰੇ। ਪੰਤਾਲੇ ਧੜਾ ਧੜ ਚੱਲ ਰਹੇ ਨੇ। ਪੂਰਾ ਮੀਂਹ ਨੇ ਸ਼ੈਬਰਾਂ ਲਾਈਆਂ ਹੋਈਆਂ ਨੇ ਜੀ ਅੱਜ। ਆਹ ਦੇਖੋ ਜਾ ਰਹੀ ਸਕੂਟਰੀ, ਦੇਖੋ ਪਾਣੀ। ਆਹ ਦੁੱਧ ਪਾਉਣ ਵਾਲਿਆਂ ਨੂੰ ਬੜੀ ਮੁਸ਼ਕਲ ਹੋਈ ਆ। ਜਿਹੜੇ ਵਿਚਾਰੇ ਡੰਗਰ ਵੱਛੇ ਵਾਲੇ ਨੇ ਜਾਂ ਬਾਹਰ ਗਏ ਹੋਏ ਨੇ ਕੰਮਾਂ ਵਾਲੇ, ਉਹਨਾਂ ਨੂੰ ਬੜੀ ਮੁਸ਼ਕਲ ਹੋਈ ਅੱਜ। ਅੱਜ ਤਾਂ ਰੱਬ ਜ਼ਿਆਦਾ ਦਿਆਲ ਹੋ ਗਿਆ। ਆਹ ਛੱਲਾਂ ਪੈ ਰਹੀਆਂ ਨੇ, ਛੱਲਾਂ ਦੇਖੋ ਤੁਸੀਂ, ਪਾਣੀ ਦੀਆਂ ਛੱਲਾਂ।